ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਕਿਤੇ ਨਾ ਕਿਤੇ ਮਹਿਸੂਸ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਬਜਾਏ ਕਮਜ਼ੋਰ ਕਰਨ ਦੀ ਕੋਸ਼ਿਸ਼ਾਂ ਹੋਈਆਂ ਨੇ ਪਿਛਲੇ ਸਮੇਂ 'ਚ। ਲੇਕਿਨ ਅੱਜ ਮੈਂ ਸ਼ੁਕਰਾਨਾ ਕਰਦੀ ਹਾਂ ਕਿ ਇਹਨਾਂ ਸਾਰੇ ਹਾਲਾਤਾਂ ਦੇ ਬਾਵਜੂਦ ਅੱਜ ਤੁਹਾਡੇ ਸਾਰਿਆਂ ਦੇ ਇੱਥੇ ਆ ਕੇ ਇਸ ਪਾਰਟੀ ਦੇ ਝੰਡੇ ਦੇ ਥੱਲੇ ਇਕੱਠੇ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਬਾਬੇ ਨਾਨਕ ਦੀ ਤਕੜੀ ਹੋਏ ਜਾਂ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੋਏ, ਪੰਥ ਦੀ ਪਹਿਚਾਨ ਹੋਏ ਸ਼੍ਰੋਮਣੀ ਅਕਾਲੀ ਦਲ। ਭੰਡੀ ਪ੍ਰਚਾਰ ਇਕੱਠੇ ਹੋ ਕੇ ਕੀਤਾ, ਨਿਸ਼ਾਨਾ ਤਾਂ ਇੱਕੋ ਹੀ ਸੀਗਾ। ਅੱਜ ਤਾਂ ਸ਼ਰੇਆਮ ਇਕੱਠੇ ਹੋ ਗਏ ਨੇ। ਝੂਠੇ, ਗੰਦੇ, ਨੀਚ ਤਰ੍ਹਾਂ ਦੇ ਇਲਜ਼ਾਮ ਤੁਹਾਡੀ ਪਾਰਟੀ ਦੇ ਉੱਤੇ ਲਾ ਕੇ 5 ਸਾਲ ਕਾਂਗਰਸ ਨੇ ਰਾਜ ਕੀਤਾ ਤੇ ਉਹਦੇ ਬਾਅਦ ਵੱਧ ਗਿਣਤੀ 'ਚ ਕਾਂਗਰਸੀਆਂ ਨੇ ਵੋਟਾਂ ਆਮ ਆਦਮੀ ਨੂੰ ਪਾ ਕੇ ਅੱਜ ਇਹਨਾਂ ਦੀ ਸਰਕਾਰ ਬਣਾਈ ਹੈ। ਲੇਕਿਨ 5 ਸਾਲਾਂ 'ਚ ਨਾ ਕਾਂਗਰਸ ਨੇ ਆਪਣੇ ਕੀਤੇ ਹੋਏ ਵਾਅਦੇ ਪੂਰੇ ਕੀਤੇ, ਘਰ ਘਰ ਨੌਕਰੀ ਹੋਏ, ਕਿਸਾਨਾਂ ਦਾ ਸਮੂਹ ਕਰਜ਼ਾ ਮਾਫੀ ਹੋਏ, ਜਾਂ ਫਿਰ ਵਿਕਾਸ ਦੇ ਕੋਈ ਕੰਮ ਹੋਣ ਜਾਂ ਕੋਈ ਸਹੂਲਤਾਂ ਹੋਣ, ਜਾਂ ਫਿਰ ਗੁਟਕਾ ਸਾਹਿਬ ਫੜ ਕੇ ਗੁਰੂ ਸਾਹਿਬ ਨੂੰ ਵੀ ਨਹੀਂ ਬਖਸ਼ਿਆ ਜਦ ਝੂਠੇ ਸਹੁੰਆਂ ਖਾਧੀਆਂ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲਾਂ ਕੀਤੀ। ਭਗਵੰਤ ਮਾਨ ਜੀ ਨੇ ਵੀ, ਕੇਜਰੀਵਾਲ ਨੇ ਵੱਡੇ ਵੱਡੇ ਵਾਅਦੇ ਕੀਤੇ ਪੰਜਾਬ ਦੀ ਜਨਤਾ ਦੇ ਨਾਲ। ਸਾਡੀ ਭੈਣਾਂ ਬੈਠੀਆਂ ਨੇ, ਇਹਨਾਂ ਭੈਣਾਂ ਤੋਂ ਵੀ ਫਾਰਮਾਂ ਭਰਵਾਏ, ਇਹਨਾਂ ਨੂੰ ਪੈਸਿਆਂ ਦੇ ਵਾਅਦੇ ਕੀਤੇ, ਸਕੂਲ ਬਣਾਉਣ ਦੇ, ਹਸਪਤਾਲ ਬਣਾਉਣ ਦੀ ਗਾਰੰਟੀਆਂ ਦਿੱਤੀਆਂ, ਪੰਜਾਬ 'ਚ ਕਦੇ ਕੋਈ ਧਰਨਾ ਨਹੀਂ ਲੱਗੂਗਾ ਇਹਦੀ ਗਾਰੰਟੀ ਦਿੱਤੀ, ਕੱਚਿਆਂ ਨੂੰ ਪੱਕੇ ਕਰਨ ਦੇ, ਬੱਚਿਆਂ ਨੂੰ, ਬੇਰੋਜ਼ਗਾਰ ਬੱਚਿਆਂ ਨੂੰ ਨੌਕਰੀਆਂ ਦੇਣ ਦੀ, ਕਿਸੇ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ ਹੋਊਗੀ, ਕੋਈ ਕਿਸਾਨ ਦੇ ਉੱਤੇ ਕਿਸੇ ਤਰ੍ਹਾਂ ਦੀ ਆਫਤ ਆਏ ਉਹਦੀ ਬਾਂਹ ਫੜ ਕੇ ਮੁਆਵਜ਼ਾ ਦੇਣ ਦੀ ਗਰਦੌਰੀਆਂ ਬਾਅਦ ਨੂੰ ਹੁੰਦੀਆਂ ਰਹਿਣਗੀਆਂ, ਪਹਿਲੇ ਤੁਹਾਡੇ ਖਾਤੇ ਵਿੱਚ ਮੁਆਵਜ਼ੇ ਪੈਸੇ ਜਾਣਗੇ। ਵੱਡੀਆਂ ਵੱਡੀਆਂ ਗੱਲਾਂ, ਹਰ ਪੱਖੋਂ ਕੀ ਸਤ੍ਹਾ ਤੋਂ, ਪਿੰਡਾਂ ਦੀ ਸਤ੍ਹਾ ਤੋਂ ਸਰਕਾਰ ਚੱਲੂਗੀ, ਆਮ ਆਦਮੀ ਦੀ ਤਰ੍ਹਾਂ ਤੁਹਾਡੇ ਵਿੱਚ ਵਿਚਰਨਗੇ। ਲੇਕਿਨ ਹਕੀਕਤ ਹੈ ਕਿ 2 ਸਾਲ ਹੋਣ ਤੋਂ ਬਾਵਜੂਦ ਇੱਕ ਵੀ ਵਾਅਦਾ ਪੂਰਨ ਕਰਨ ਵਾਸਤੇ ਉਹਨਾਂ ਨੇ ਪੈਰ ਨਹੀਂ ਪੱਟਿਆ, ਬਲਕਿ ਆਹ ਕਹਿ ਸਕਦੇ ਹਾਂ ਕਿ ਜਿਹੜੇ ਕਹਿੰਦੇ ਸੀ ਭ੍ਰਿਸ਼ਟਾਚਾਰ ਖਤਮ ਕਰਕੇ ਪੰਜਾਬ ਵਿੱਚ 40,000 ਕਰੋੜ ਦਾ ਵਾਅਦਾ ਕਰਨਗੇ ਪੈਸਿਆਂ ਦਾ, ਐਕਸਾਈਜ਼ ਦਾ ਭ੍ਰਿਸ਼ਟਾਚਾਰ, ਸ਼ਰਾਬ ਦੇ ਘੁਟਾਲੇ ਨੂੰ ਖਤਮ ਕਰਕੇ, ਇਲੀਗਲ ਮਾਈਨਿੰਗ ਨੂੰ ਖਤਮ ਕਰਕੇ, ਭ੍ਰਿਸ਼ਟਾਚਾਰ ਨੂੰ ਖਤਮ ਕਰਕੇ ਆਮਦਨ ਵਧਾਣਗੇ, ਉਹਨਾਂ ਨੇ ਆਮਦਨ ਤਾਂ ਕੀ ਵਧਾਣੀ ਬਲਕਿ 60,000 ਕਰੋੜ ਦਾ ਕਰਜ਼ਾ 2 ਸਾਲਾਂ 'ਚ ਪੰਜਾਬ ਦੇ ਲੋਕਾਂ ਦੇ ਉੱਤੇ ਚੜ੍ਹਾਤਾ। 5 ਸਾਲਾਂ 'ਚ ਕਾਂਗਰਸੀਆਂ ਨੇ 1 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਲੋਕਾਂ ਦੇ ਉੱਤੇ ਚੜ੍ਹਾਤਾ, ਲੇਕਿਨ ਕੋਈ ਨਵਾਂ ਹਸਪਤਾਲ, ਕੋਈ ਨਵਾਂ ਸਕੂਲ, ਕੋਈ ਨਵੀਂ ਇਮਾਰਤ ਦੇਖਣ ਨੂੰ ਨਹੀਂ ਮਿਲਦੀ। 1 ਲੱਖ ਕਰੋੜ ਦੇ ਨਾਲ ਪੰਜਾਬ ਦੇ ਲੋਕਾਂ ਦਾ ਕੀ ਫਾਇਦਾ ਹੋਇਆ ਜਿਨ੍ਹਾਂ ਦੇ ਸਿਰ ਦੇ ਉੱਤੇ ਕਰਜ਼ਾ ਚੜ੍ਹਿਆ? ਹਕੀਕਤ ਹੈ ਕਿ ਪਹਿਲੇ ਕਾਂਗਰਸ ਨੇ ਰੱਜ ਕੇ ਲੁੱਟਿਆ, ਹੁਣ ਆਹ ਵਾਲੀ ਸਰਕਾਰ ਰੱਜ ਕੇ ਪੰਜਾਬ ਦੇ ਸਾਰੇ ਹੱਕਾਂ ਨੂੰ ਕਮਜ਼ੋਰ ਕਰਕੇ, ਕਰਜ਼ਾਈ ਕਰਕੇ, ਗਲੀ ਗਲੀ ਤਾਈਂ, ਨੁੱਕੜ ਨੁੱਕੜ ਤਾਈਂ ਨਸ਼ੇ ਪਹੁੰਚਾ ਕੇ, ਨੌਜਵਾਨਾਂ ਨੂੰ ਨਸ਼ੇੜੀ ਕਰਕੇ, ਪੜ੍ਹੇ ਲਿਖੇ ਬੱਚਿਆਂ ਨੂੰ ਬਾਹਰ ਜਾਣ 'ਚ ਮਜਬੂਰ ਕਰਕੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੋ, ਉਹ ਕੇਸ ਕਮਜ਼ੋਰ ਕਰਕੇ, ਰਾਜਧਾਨੀ ਦਾ ਮਸਲਾ ਹੋ, ਉਹ ਕੇਸ ਨੂੰ ਕਮਜ਼ੋਰ ਕਰਕੇ, ਤੁਹਾਨੂੰ ਕਿਸੇ ਪਿੰਡ ਵਿੱਚ, ਕਿਸੇ ਸ਼ਹਿਰ 'ਚ ਕੋਈ ਵਿਕਾਸ ਦਾ ਕੰਮ ਕਿਤੇ ਨਹੀਂ ਦੇਖਣ ਨੂੰ ਮਿਲਿਆ। ਹਰ ਪੱਖੋਂ ਪੰਜਾਬ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ। ਇਸ ਗੱਲ ਦਾ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਭਾਵੇਂ ਪਿਛਲੇ ਲੰਬੇ ਸਮੇਂ ਤੋਂ ਇਸ ਇਲਾਕੇ ਤੋਂ ਪਾਰਟੀ ਨੂੰ, ਸ਼ਾਇਦ ਪਾਰਟੀ ਦੇ ਲੀਡਰਾਂ ਨੂੰ, ਤੁਹਾਡੇ ਪ੍ਰਧਾਨ ਸਾਹਿਬ ਨੂੰ, ਦਾਸ ਨੂੰ ਤੁਹਾਡੇ ਤੋਂ ਦੂਰ ਰੱਖਿਆ ਗਿਆ। ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਕਿਤੇ ਨਾ ਕਿਤੇ ਮਹਿਸੂਸ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਬਜਾਏ ਕਮਜ਼ੋਰ ਕਰਨ ਦੀ ਕੋਸ਼ਿਸ਼ਾਂ ਹੋਈਆਂ ਨੇ ਪਿਛਲੇ ਸਮੇਂ 'ਚ। ਲੇਕਿਨ ਅੱਜ ਮੈਂ ਸ਼ੁਕਰਾਨਾ ਕਰਦੀ ਹਾਂ ਕਿ ਇਹਨਾਂ ਸਾਰੇ ਹਾਲਾਤਾਂ ਦੇ ਬਾਵਜੂਦ ਅੱਜ ਤੁਹਾਡੇ ਸਾਰਿਆਂ ਦੇ ਇੱਥੇ ਆ ਕੇ ਇਸ ਪਾਰਟੀ ਦੇ ਝੰਡੇ ਦੇ ਥੱਲੇ ਇਕੱਠੇ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਬਾਬੇ ਨਾਨਕ ਦੀ ਤੱਕੜੀ ਹੋਏ ਜਾਂ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੋਏ, ਪੰਥ ਦੀ ਪਹਿਚਾਨ ਹੋਏ ਸ਼੍ਰੋਮਣੀ ਅਕਾਲੀ ਦਲ, ਜਿਹਦੇ ਸਿਰ ਤੇ ਉੱਤੇ ਆਪ ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਮੀਰੀ ਪੀਰੀ ਦੇ ਮਾਲਿਕ ਦੇ ਰਾਹ ਤੇ ਦਿਖਾਏ ਹੋਏ ਚੱਲਣ ਵਾਲੀ ਆ ਪੰਥ ਦੀ ਪਾਰਟੀ, ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ ਤੇ ਘਰ ਘਰ 'ਚ, ਲੋਕਾਂ ਦੇ ਦਿਲਾਂ 'ਚ, ਮਨਾਂ ਵਿੱਚ ਹਮੇਸ਼ਾ ਹੀ ਵਸਦੀ ਰਹੂਗੀ। 103 ਸਾਲ ਪੁਰਾਣੀ ਪਾਰਟੀ, ਵੱਡੀਆਂ ਹਨੇਰੀਆਂ ਆਈਆਂ, ਵੱਡੀ ਤਾਕਤਾਂ ਨੇ ਇਸ ਪਾਰਟੀ ਨੂੰ, ਇਸ ਪੰਥ ਦੀ ਨੁਮਾਇੰਦੇ ਜਥੇਬੰਦੀ ਨੂੰ ਖਤਮ ਕਰਨ ਦੀ, ਕਮਜ਼ੋਰ ਕਰਨ ਦੀ, ਲੀਡਰਸ਼ਿਪ ਨੂੰ ਖਤਮ ਕਰਨ ਦੀ ਹਰ ਤਰ੍ਹਾਂ ਦੀ ਕੋਸ਼ਿਸ਼ਾਂ, ਇਤਿਹਾਸ ਇਸ ਗੱਲ ਦਾ ਗਵਾਹ ਹੈ। ਲੇਕਿਨ ਜਿਸ ਪਾਰਟੀ ਨੇ, ਜਿਨ੍ਹਾਂ ਲੀਡਰਾਂ ਨੇ ਹਮੇਸ਼ਾ ਆਪਣਾ ਓਟ ਆਸਰਾ ਗੁਰੂ ਸਾਹਿਬ ਤੋਂ ਲਿੱਤਾ ਹੈ, ਮੀਰੀ ਪੀਰੀ ਮਾਲਿਕ ਦੇ ਦਿਖਾਏ ਹੋਏ ਰਸਤੇ ਤੇ ਚੱਲਣ ਦੀ ਕੋਸ਼ਿਸ਼ਾਂ ਕੀਤੀਆਂ ਨੇ, ਫਿਰ ਰਾਖਾ ਆਪ ਵਾਹਿਗੁਰੂ ਹੈ। ਤੇ ਮੈਨੂੰ ਅੱਜ ਇਸ ਗੱਲ ਦਾ ਮਾਣ ਹੈ ਕਿ ਮਾਲਿਕ ਦੀ ਰਹਿਮਤ ਸਦਕਾ ਪਿਛਲੇ 10 ਸਾਲਾਂ 'ਚ ਲੋਕਾਂ ਨੇ ਹਰ ਤਰ੍ਹਾਂ ਦੀ ਪਾਰਟੀ ਦੇਖ ਲਈ, ਹਰ ਤਰ੍ਹਾਂ ਦੀ ਲੀਡਰਸ਼ਿਪ ਦੇਖ ਲਿੱਤੀ ਹੈ। ਆਪਣੀ ਖੇਤਰੀ ਪਾਰਟੀ ਦੇ ਕੰਮਕਾਜ ਮਾਣ ਨਾਲ ਕਹਿ ਸਕਦੇ ਹਾਂ ਕਿ ਜਿੱਥੇ ਦੂਜੀ ਪਾਰਟੀਆਂ ਨੇ ਸਰਕਾਰਾਂ ਦਾ ਲਾਹਾ ਲਿੱਤਾ, ਝੂਠ ਮਾਰ ਕੇ, ਲਾਰੇ ਲਾ ਕੇ, ਭੰਡੀ ਪ੍ਰਚਾਰ ਕਰਕੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸਰਦਾਰ ਬਾਦਲ ਸੀਗੇ ਜਾਂ ਸ਼੍ਰੋਮਣੀ ਅਕਾਲੀ ਦਲ ਸੀਗੀ, ਇੱਕ ਵੀ ਗੱਲ ਨਹੀਂ ਜਾਂ ਵਾਅਦਾ ਇਹੋ ਜਿਹਾ ਨਹੀਂ ਜਿਹੜਾ ਪੂਰਾ ਕਰਕੇ ਨਹੀਂ ਦਿਖਾਇਆ। ਕਦੇ ਝੂਠ ਮਾਰ ਕੇ ਕੁਰਸੀ ਦੀ ਲਾਲਚ ਵਾਸਤੇ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ। ਭਾਵੇਂ ਇਹਨਾਂ ਦੋਵਾਂ ਪਾਰਟੀਆਂ ਨੇ ਲੁਕ ਛੁਪ ਕੇ ਭੰਡੀ ਪ੍ਰਚਾਰ ਇਕੱਠੇ ਹੋ ਕੇ ਕੀਤਾ, ਨਿਸ਼ਾਨਾ ਤਾਂ ਇੱਕੋ ਹੀ ਸੀਗਾ। ਅੱਜ ਤਾਂ ਸ਼ਰੇਆਮ ਇਕੱਠੇ ਹੋ ਗਏ ਨੇ। ਝੂਠੇ, ਗੰਦੇ, ਨੀਚ ਤਰ੍ਹਾਂ ਦੇ ਇਲਜ਼ਾਮ ਤੁਹਾਡੀ ਪਾਰਟੀ ਦੇ ਉੱਤੇ ਲਾ ਕੇ 5 ਸਾਲ ਕਾਂਗਰਸ ਨੇ ਰਾਜ ਕੀਤਾ ਤੇ ਉਹਦੇ ਬਾਅਦ ਵੱਧ ਗਿਣਤੀ 'ਚ ਕਾਂਗਰਸੀਆਂ ਨੇ ਵੋਟਾਂ ਆਮ ਆਦਮੀ ਨੂੰ ਪਾ ਕੇ ਅੱਜ ਇਹਨਾਂ ਦੀ ਸਰਕਾਰ ਬਣਾਈ ਹੈ।
ਲੇਕਿਨ 5 ਸਾਲਾਂ 'ਚ ਨਾ ਕਾਂਗਰਸ ਨੇ ਆਪਣੇ ਕੀਤੇ ਹੋਏ ਵਾਅਦੇ ਪੂਰੇ ਕੀਤੇ, ਘਰ ਘਰ ਨੌਕਰੀ ਹੋਏ, ਕਿਸਾਨਾਂ ਦਾ ਸਮੂਹ ਕਰਜ਼ਾ ਮਾਫੀ ਹੋਏ, ਜਾਂ ਫਿਰ ਵਿਕਾਸ ਦੇ ਕੋਈ ਕੰਮ ਹੋਣ ਜਾਂ ਕੋਈ ਸਹੂਲਤਾਂ ਹੋਣ, ਜਾਂ ਫਿਰ ਗੁਟਕਾ ਸਾਹਿਬ ਫੜ ਕੇ ਗੁਰੂ ਸਾਹਿਬ ਨੂੰ ਵੀ ਨਹੀਂ ਬਖਸ਼ਿਆ ਜਦ ਝੂਠੇ ਸਹੁੰਆਂ ਖਾਧੀਆਂ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲਾਂ ਕੀਤੀਆਂ। ਉਹਨਾਂ ਦੀ ਗੱਲ ਕਰ ਲਈਏ ਜਾਂ ਇਸ ਪਾਰਟੀ ਦੀ, ਜਿਹੜੀ ਉਹਨਾਂ ਦੀ ਹੁਣ ਤਾਂ ਗਠਬੰਧਨ ਵਾਲੀ ਪਾਰਟੀ ਬਣ ਗਈ ਹੈ, ਦੋਨੋਂ ਇੱਕੋ ਗਏ ਨੇ। ਭਗਵੰਤ ਮਾਨ ਜੀ ਨੇ ਵੀ, ਕੇਜਰੀਵਾਲ ਨੇ ਵੱਡੇ ਵੱਡੇ ਵਾਅਦੇ ਕੀਤੇ ਪੰਜਾਬ ਦੀ ਜਨਤਾ ਦੇ ਨਾਲ। ਸਾਡੀ ਭੈਣਾਂ ਬੈਠੀਆਂ ਨੇ, ਇਹਨਾਂ ਭੈਣਾਂ ਤੋਂ ਵੀ ਫਾਰਮਾਂ ਭਰਵਾਏ, ਇਹਨਾਂ ਨੂੰ ਪੈਸਿਆਂ ਦੇ ਵਾਅਦੇ ਕੀਤੇ, ਸਕੂਲ ਬਣਾਉਣ ਦੇ, ਹਸਪਤਾਲ ਬਣਾਉਣ ਦੀ ਗਾਰੰਟੀਆਂ ਦਿੱਤੀਆਂ, ਪੰਜਾਬ 'ਚ ਕਦੇ ਕੋਈ ਧਰਨਾ ਨਹੀਂ ਲੱਗੂਗਾ ਇਹਦੀ ਗਾਰੰਟੀ ਦਿੱਤੀ, ਕੱਚਿਆਂ ਨੂੰ ਪੱਕੇ ਕਰਨ ਦੇ, ਬੱਚਿਆਂ ਨੂੰ, ਬੇਰੋਜ਼ਗਾਰ ਬੱਚਿਆਂ ਨੂੰ ਨੌਕਰੀਆਂ ਦੇਣ ਦੀ, ਕਿਸੇ ਨੂੰ ਵਿਦੇਸ਼ ਜਾਣ ਦੀ ਲੋੜ ਨਹੀਂ ਹੋਊਗੀ, ਕੋਈ ਕਿਸਾਨ ਦੇ ਉੱਤੇ ਕਿਸੇ ਤਰ੍ਹਾਂ ਦੀ ਆਫਤ ਆਏ ਉਹਦੀ ਬਾਂਹ ਫੜ ਕੇ ਮੁਆਵਜ਼ਾ ਦੇਣ ਦੀ ਗਰਦੌਰੀਆਂ ਬਾਅਦ ਨੂੰ ਹੁੰਦੀਆਂ ਰਹਿਣਗੀਆਂ, ਪਹਿਲੇ ਤੁਹਾਡੇ ਖਾਤੇ ਵਿੱਚ ਮੁਆਵਜ਼ੇ ਪੈਸੇ ਜਾਣਗੇ। ਵੱਡੀਆਂ ਵੱਡੀਆਂ ਗੱਲਾਂ, ਹਰ ਪੱਖੋਂ ਕੀ ਸਤ੍ਹਾ ਤੋਂ, ਪਿੰਡਾਂ ਦੀ ਸਤ੍ਹਾ ਤੋਂ ਸਰਕਾਰ ਚੱਲੂਗੀ, ਆਮ ਆਦਮੀ ਦੀ ਤਰ੍ਹਾਂ ਤੁਹਾਡੇ ਵਿੱਚ ਵਿਚਰਨਗੇ। ਲੇਕਿਨ ਹਕੀਕਤ ਹੈ ਕਿ 2 ਸਾਲ ਹੋਣ ਤੋਂ ਬਾਵਜੂਦ ਇੱਕ ਵੀ ਵਾਅਦਾ ਪੂਰਨ ਕਰਨ ਵਾਸਤੇ ਉਹਨਾਂ ਨੇ ਪੈਰ ਨਹੀਂ ਪੱਟਿਆ, ਬਲਕਿ ਆਹ ਕਹਿ ਸਕਦੇ ਹਾਂ ਕਿ ਜਿਹੜੇ ਕਹਿੰਦੇ ਸੀ ਭ੍ਰਿਸ਼ਟਾਚਾਰ ਖਤਮ ਕਰਕੇ ਪੰਜਾਬ ਵਿੱਚ 40,000 ਕਰੋੜ ਦਾ ਵਾਅਦਾ ਕਰਨਗੇ ਪੈਸਿਆਂ ਦਾ, ਐਕਸਾਈਜ਼ ਦਾ ਭ੍ਰਿਸ਼ਟਾਚਾਰ, ਸ਼ਰਾਬ ਦੇ ਘੁਟਾਲੇ ਨੂੰ ਖਤਮ ਕਰਕੇ, ਇਲੀਗਲ ਮਾਈਨਿੰਗ ਨੂੰ ਖਤਮ ਕਰਕੇ, ਭ੍ਰਿਸ਼ਟਾਚਾਰ ਨੂੰ ਖਤਮ ਕਰਕੇ ਆਮਦਨ ਵਧਾਉਣਗੇ, ਉਹਨਾਂ ਨੇ ਆਮਦਨ ਤਾਂ ਕੀ ਵਧਾਣੀ, ਬਲਕਿ 60,000 ਕਰੋੜ ਦਾ ਕਰਜ਼ਾ 2 ਸਾਲਾਂ 'ਚ ਪੰਜਾਬ ਦੇ ਲੋਕਾਂ ਦੇ ਉੱਤੇ ਚੜ੍ਹਾਤਾ। 5 ਸਾਲਾਂ 'ਚ ਕਾਂਗਰਸੀਆਂ ਨੇ 1 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਲੋਕਾਂ ਦੇ ਉੱਤੇ ਚੜ੍ਹਾਤਾ, ਲੇਕਿਨ ਕੋਈ ਨਵਾਂ ਹਸਪਤਾਲ, ਕੋਈ ਨਵਾਂ ਸਕੂਲ, ਕੋਈ ਨਵੀਂ ਇਮਾਰਤ ਦੇਖਣ ਨੂੰ ਨਹੀਂ ਮਿਲਦੀ ਕਿ 1 ਲੱਖ ਕਰੋੜ ਦੇ ਨਾਲ ਪੰਜਾਬ ਦੇ ਲੋਕਾਂ ਦਾ ਕੀ ਫਾਇਦਾ ਹੋਇਆ ਜਿਨ੍ਹਾਂ ਦੇ ਸਿਰ ਦੇ ਉੱਤੇ ਕਰਜ਼ਾ ਚੜ੍ਹਿਆ। ਹਕੀਕਤ ਹੈ ਕਿ ਪਹਿਲੇ ਕਾਂਗਰਸ ਨੇ ਰੱਜ ਕੇ ਲੁੱਟਿਆ, ਹੁਣ ਆਹ ਵਾਲੀ ਸਰਕਾਰ ਰੱਜ ਕੇ ਪੰਜਾਬ ਦੇ ਸਾਰੇ ਹੱਕਾਂ ਨੂੰ ਕਮਜ਼ੋਰ ਕਰਕੇ, ਕਰਜ਼ਾਈ ਕਰਕੇ, ਗਲੀ ਗਲੀ ਤਾਈਂ, ਨੁੱਕੜ ਨੁੱਕੜ ਤਾਈਂ ਨਸ਼ੇ ਪਹੁੰਚਾ ਕੇ, ਨੌਜਵਾਨਾਂ ਨੂੰ ਨਸ਼ੇੜੀ ਕਰਕੇ, ਪੜ੍ਹੇ ਲਿਖੇ ਬੱਚਿਆਂ ਨੂੰ ਬਾਹਰ ਜਾਣ 'ਚ ਮਜਬੂਰ ਕਰਕੇ, ਪੰਜਾਬ ਦੇ ਪਾਣੀਆਂ ਦਾ ਮਸਲਾ ਹੋ, ਕੇਸ ਕਮਜ਼ੋਰ ਕਰਕੇ, ਰਾਜਧਾਨੀ ਦਾ ਮਸਲਾ ਹੋ, ਕੇਸ ਨੂੰ ਕਮਜ਼ੋਰ ਕਰਕੇ, ਤੁਹਾਨੂੰ ਕਿਸੇ ਪਿੰਡ ਵਿੱਚ, ਕਿਸੇ ਸ਼ਹਿਰ 'ਚ ਕੋਈ ਵਿਕਾਸ ਦਾ ਕੰਮ ਕਿਤੇ ਨਹੀਂ ਦੇਖਣ ਨੂੰ ਮਿਲਿਆ। ਹਰ ਪੱਖੋਂ ਪੰਜਾਬ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ, ਜਿਹਦੇ ਕਰਕੇ ਮੈਂ ਅੱਜ ਬੇਨਤੀ ਕਰਦੀ ਹਾਂ, ਖੇਤਰੀ ਪਾਰਟੀ ਆਪਣੀ ਹੁੰਦੀ ਹੈ, ਆਪਣੇ ਸੂਬੇ ਦੀ, ਆਪਣੇ ਪੰਥ ਦੀ, ਆਪਣੇ ਪੰਜਾਬੀਆਂ ਦੀ ਪਹਿਚਾਨ ਹੁੰਦੀ ਹੈ। ਦਿੱਲੀ ਦੀ ਪਾਰਟੀਆਂ ਨੇ ਇਤਿਹਾਸ ਗਵਾਹ ਹੈ, ਕਦੇ ਪੰਜਾਬ ਦੇ ਨਾਲ ਵਫਾਦਾਰੀ ਨਹੀਂ ਦਿਖਾਈ। ਜਦੋਂ ਤੋਂ ਪੰਜਾਬ ਬਣਿਆ ਹੈ, ਉਹਦੇ ਤੋਂ ਸਾਡੇ ਹੱਕ ਮਾਰੇ ਨੇ ਦਿੱਲੀ ਨੇ।
ਤੇ ਅੱਜ ਵੀ ਆਹੀ ਕੁਝ ਹੋ ਰਿਹਾ ਹੈ। ਭਾਵੇਂ ਸਾਡੇ ਮੈਂਬਰ ਆਫ ਪਾਰਲੀਮੈਂਟ ਬਣਦੇ ਨੇ, ਬਾਹਰਲੇ ਬੰਦੇ ਬਣਦੇ ਨੇ, ਪੰਜਾਬ ਦੇ ਦੇਖਦੇ ਰਹਿ ਜਾਂਦੇ ਨੇ। ਭਾਵੇਂ ਕਿਸੇ ਬਿਜਲੀ ਬੋਰਡ 'ਚ, ਭਾਵੇਂ BBMG 'ਚ, ਭਾਵੇਂ ਰੇਰਾ 'ਚ, ਭਾਵੇਂ ਸਕੂਲ ਸਿੱਖਿਆ ਬੋਰਡ ਤੇ, ਸਾਰੇ ਬਾਹਰੋਂ ਆ ਕੇ ਬੰਦੇ ਲੱਗ ਰਹੇ ਨੇ। ਨੌਕਰੀਆਂ ਵੀ ਜੇ ਨਿਕਲਦੀਆਂ ਨੇ, ਚਾਰ ਨੌਕਰੀਆਂ ਵਿੱਚੋਂ ਦੋ ਨੌਕਰੀਆਂ ਬਾਹਰ ਰਾਜਸਥਾਨ ਤੇ ਹਰਿਆਣੇ ਨੂੰ ਜਾਂਦੇ। ਸਾਡੇ ਬੱਚੇ ਬੇਰੋਜ਼ਗਾਰ, ਖਜ਼ਾਨਾ ਸਾਡਾ, ਲੇਕਿਨ ਨੌਕਰੀਆਂ ਬਾਹਰ ਵਾਲਿਆਂ ਦੀ। ਕਿਉਂ? ਕਿਉਂਕਿ ਕੇਜਰੀਵਾਲ ਨੇ ਦੂਜੇ ਸੂਬਿਆਂ 'ਚ ਵੋਟਾਂ ਲੈਣੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਕਾਂਗਰਸ ਨੇ ਤੇ ਇਸੇ ਤਰ੍ਹਾਂ ਦੂਜੀਆਂ ਪਾਰਟੀਆਂ ਨੇ। ਲੇਕਿਨ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਆਪਣੀ ਪਹਿਚਾਨ, ਕੱਲੇ ਪੰਜਾਬ ਨੂੰ ਨਿਸ਼ਾਨਾ ਲਗਾ ਕੇ ਦਿਨ ਰਾਤ ਇੱਕ ਕੀਤੀ। ਤੇ ਮੈਨੂੰ ਮਾਣ ਹੈ ਕਿ ਅੱਜ ਜਿਹੜੀ ਵੀ ਸਹੂਲਤ ਪੰਜਾਬ 'ਚ ਚੱਲ ਰਹੀ ਹੈ, ਮਾਲਿਕ ਦੀ ਕਿਰਪਾ ਦੇ ਨਾਲ, ਸਭ ਬਾਦਲ ਸਾਹਿਬ ਦੀ ਦੇਣ। ਭਾਵੇਂ ਮੋਟਰਾਂ ਦੇ ਬਿੱਲ ਮਾਫ ਹੋਏ, ਮੋਟਰਾਂ ਦੇ ਕਨੈਕਸ਼ਨ ਲੱਗੇ, ਇਸ ਹਲਕੇ 'ਚ ਮੋਟਰਾਂ, ਮੋਗਿਆਂ ਦੇ ਉੱਤੇ ਵੀ ਮੋਟਰਾਂ ਲਾਈਆਂ ਗਈਆਂ, ਮੰਡੀ ਬਣੇ, ਫੋਕਲ ਪੁਆਇੰਟ ਬਣੇ, ਫੜ ਬਣੇ, ਲਿੰਕ ਸੜਕਾਂ ਬਣੀਆਂ, ਖਾਲ ਬਣੇ, ਸੂਏ ਬਣੇ, ਕੱਸੀਆਂ ਬਣੀਆਂ, ਸਭ ਦੇਣ ਤੁਹਾਡੀ ਆਪਣੀ ਪਾਰਟੀ ਦੀ ਸੀ। ਭਾਵੇਂ ਟਰੈਕਟਰ ਨੂੰ ਗੱਡੇ ਦਾ ਦਰਜਾ ਵੀ ਦਿੱਤਾ ਤੇ ਉਹ ਵੀ ਤੁਹਾਡੀ ਪਾਰਟੀ ਦੀ ਦੇਣ ਸੀ, ਕਿਸੇ ਹੋਰ ਦੀ ਦੇਣ ਨਹੀਂ। ਕਿਸੇ ਹੋਰ ਨੇ ਕੋਈ ਹੋਰ ਕੁਝ ਕੀਤਾ ਹੋਏ ਤਾਂ ਗਿਣਾ ਦੇਣ ਉਹ ਸਾਨੂੰ। ਕਿਸਾਨਾਂ ਦੀ ਬਾਂਹ ਫੜੀ, MSP ਵਾਸਤੇ ਲੜਾਈਆਂ ਲੜੀਆਂ, ਕਿਸਾਨਾਂ ਦੀ ਹੱਕਾਂ ਦੀ ਰਾਖੀ ਵਾਸਤੇ, ਪੰਜਾਬ ਦੀ ਹੱਕਾਂ ਦੀ ਰਾਖੀ ਵਾਸਤੇ 18-18 ਸਾਲ ਕੈਦਾਂ ਕੱਟੀਆਂ ਬਾਦਲ ਸਾਹਿਬ ਨੇ। ਕੋਈ ਡਾਕਾ ਨਹੀਂ ਮਾਰਿਆ ਸੀ, ਕੋਈ ਕਤਲ ਨਹੀਂ ਕੀਤਾ ਸੀ, ਪੰਜਾਬ ਦੇ ਹੱਕਾਂ ਵਾਸਤੇ ਲੜਾਈਆਂ ਲੜੀਆਂ ਸੀ। ਕੋਈ ਵੀ ਵਰਗ ਹੋਏ, ਗਰੀਬਾਂ ਦੀ ਬਾਂਹ ਫੜੀ, ਬਜ਼ੁਰਗਾਂ ਦੀ ਬਾਂਹ ਫੜੀ, ਪੈਨਸ਼ਨ ਦੀ ਸਕੀਮ ਜੇ ਲਾਗੂ ਹੋਈ, ਬਾਦਲ ਸਾਹਿਬ ਦੀ ਦੇਣ। ਗਰੀਬਾਂ ਦੇ ਬੱਚਿਆਂ ਦੇ ਵਿਆਹ ਵਾਸਤੇ ਸ਼ਗਨ ਦੇ ਚੈੱਕ, ਕਿਸੇ ਗਰੀਬ ਦਾ ਬੱਚਾ ਭੁੱਖਾ ਪੇਟ ਨਾ ਸੋਏ, ਆਟੇ ਦਾਲ ਦੇ ਨੀਲੇ ਕਾਰਡ ਲੱਖਾਂ ਦੀ ਗਿਣਤੀ ਵਿੱਚ। ਇਹਨਾਂ ਦੋਵਾਂ ਪਾਰਟੀਆਂ ਨੇ ਸਾਡੇ ਕਾਰਡ ਵੀ ਕੱਟੇ, ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਵੀ ਕੱਟੇ। ਜਿਹੜਾ ਬਾਦਲ ਸਾਹਿਬ ਕਣਕ 30 ਕਿਲੋ ਦਿੰਦੇ ਸੀ, ਉਹਨੂੰ ਵੀ ਕੱਟ ਕੇ 15 ਕਿਲੋ ਕਰਤਾ। ਸ਼ਗਨ ਦੇ ਚੈੱਕ ਵੀ ਬੰਦ ਕਰਤੇ। 25-2500 ਦੀ ਪੈਨਸ਼ਨ ਦੇ ਗੱਲ ਕਰਦੇ ਸੀ, ਇਹਨਾਂ ਦੀ ਪੈਨਸ਼ਨ ਕਿਸੇ ਦੀ ਨਹੀਂ ਲੱਗਦੀ, ਪੈਨਸ਼ਨਾਂ ਵੀ ਕੱਟਤੀਆਂ। ਹਰ ਪੱਖੋਂ ਜਿਹੜੇ ਬਾਦਲ ਸਾਹਿਬ ਦੇ ਸਮੇਂ 'ਚ ਸਾਨੂੰ ਸਹੂਲਤਾਂ ਮਿਲਦੀਆਂ ਸੀਗੀਆਂ, ਕਦੇ ਗਰੀਬ ਨੂੰ ਮਕਾਨ ਦੇ ਚੈੱਕ ਮਿਲ ਰਹੇ ਸੀ, ਕਿਸੇ ਨੂੰ ਚੁੱਲ੍ਹਾ ਮਿਲ ਰਿਹਾ ਸੀ, ਕਿਸੇ ਨੂੰ ਗੈਸ ਦਾ ਸਿਲੰਡਰ ਮਿਲ ਰਿਹਾ ਸੀਗਾ, ਬੱਚਿਆਂ ਨੂੰ ਖੇਡਾਂ ਦਾ ਸਮਾਨ, ਜਿਮ ਦਾ ਸਮਾਨ, ਵਰਲਡ ਕਬੱਡੀ ਕੱਪ ਦੇ ਨਾਲ ਬੱਚੇ ਜੁੜ ਰਹੇ ਸੀਗੇ। ਹਰੇਕ ਵਰਗ ਨੂੰ, ਹਰੇਕ ਪਿੰਡ ਨੂੰ ਗ੍ਰਾਂਟਾਂ ਜਾਰੀ ਸੀਗੀਆਂ, ਸ਼ਹਿਰਾਂ ਨੂੰ ਗ੍ਰਾਂਟਾਂ, ਵਾਟਰ ਸਪਲਾਈ, ਸੀਵਰ, ਹਰ ਪੱਖੋਂ ਵਿਕਾਸ ਦਾ ਕੰਮ, ਬਿਜਲੀ ਦੇ ਵੱਡੇ ਵੱਡੇ ਗ੍ਰਿਡ, ਜਿੱਥੇ 10-10 ਘੰਟਿਆਂ ਦੇ ਕੱਟ ਲੱਗਦੇ ਸੀ, 6000 ਮੈਗਾਵਾਟ ਨੂੰ ਚੜ੍ਹ ਕੇ 10 ਸਾਲਾਂ 'ਚ 13,000 ਮੈਗਾਵਾਟ ਬਿਜਲੀ, ਤਾਂ ਕਿ ਕਿਸੇ ਦੇ ਘਰ 'ਚ ਕੱਟ ਨਾ ਲੱਗੇ। ਤਾਂ ਜਦੋਂ ਤੋਂ ਸਰਕਾਰ ਗਈ, ਇੱਕ ਨਵਾਂ ਮੈਗਾਵਾਟ ਬਿਜਲੀ ਦਾ ਤੱਕ ਨਹੀਂ ਲੱਗਿਆ। ਵੱਡੇ ਪੁਲ ਹੋਣ, ਫਲਾਈਓਵਰ ਹੋਣ, ਹਸਪਤਾਲ ਏਮਜ਼ ਵਰਗੇ ਹੋਣ, ਸੈਂਟਰਲ ਯੂਨੀਵਰਸਿਟੀਆਂ ਹੋਣ, ਆਹ ਤੁਹਾਡੇ ਇਲਾਕੇ ਜਿਹੜੀ ਸਭ ਤੋਂ ਵੱਡੀ ਰਿਫਾਈਨਰੀ ਆਈ, ਇੰਡਸਟਰੀ ਪੰਜਾਬ ਦੀ, ਉਹ ਵੀ ਤੁਹਾਡੇ ਇਲਾਕੇ ਵਿੱਚ ਤੁਹਾਡੀ ਆਪਣੀ ਪਾਰਟੀ ਲੈ ਕੇ ਆਈ।
ਚਾਰੋਂ ਚੁਫੇਰੇ ਆ ਸੜਕਾਂ ਦਾ ਜਾਲ, ਪਿੰਡਾਂ ਦੀ ਫਿਰਨੀਆਂ ਬਣਦੀਆਂ ਸੀ, ਲੋਕਲ ਸੜਕਾਂ, ਲਿੰਕ ਰੋਡ ਬਣਦੀਆਂ ਸੀਗੀਆਂ, ਲੇਕਿਨ ਤੁਹਾਡੀ ਸਰਕਾਰ ਜਾਣ ਤੋਂ ਬਾਅਦ ਕਿਹੜਾ ਵਿਕਾਸ ਦਾ ਇੱਟ ਕਿੱਥੇ ਲੱਗੀ ਹੈ? ਪਿਛਲੇ 2 ਸਾਲਾਂ 'ਚ ਜਿਹੜੇ ਵੱਡੇ ਬਦਲਾਵ ਦੀ ਗੱਲ ਕਰਦੇ ਸੀ, ਕਿਹੜਾ ਬਦਲਾਵ ਆਇਆ? ਹਕੀਕਤ ਹੈ ਕਿ ਪੰਜਾਬ ਜਿਹੜੇ ਦੇਸ਼ ਦੇ ਦੂਜੇ ਨੰਬਰ 'ਚ ਸਾਰੇ ਸੂਬਿਆਂ ਵਿੱਚ ਸੀਗਾ, ਅੱਜ ਥੱਲੇ ਤੋਂ ਦੂਜੇ ਨੰਬਰ 'ਚ ਆ ਗਿਆ। ਕਿਤੇ ਨਾ ਕਿਤੇ ਇਕੱਲੇ ਅਕਾਲੀ ਦਲ ਕਮਜ਼ੋਰ ਨਹੀਂ ਹੋਈ, ਸਾਰਾ ਪੰਜਾਬ ਕਮਜ਼ੋਰ ਹੋਇਆ, ਨੁਕਸਾਨ ਪੰਜਾਬ ਦਾ ਹੋਇਆ। ਅੱਜ ਲੋੜ ਹੈ ਸਾਰੀ ਧੜੇਬੰਦੀਆਂ ਛੱਡ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਭਵਿੱਖ ਵਾਸਤੇ, ਬੱਚਿਆਂ ਦੇ ਭਵਿੱਖ ਵਾਸਤੇ, ਆਪਣੇ ਹੱਕਾਂ ਦੀ ਰਾਖੀ ਵਾਸਤੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ। ਜਿਹੜੀ ਪਾਰਟੀ ਦਿੱਲੀ ਦੇ ਹੁਕਮਾਂ ਤੋਂ ਨਹੀਂ ਚੱਲਦੀ, ਜਿਹੜੀ ਪਾਰਟੀ ਦੇ ਸਿਰ ਦੇ ਉੱਤੇ ਪੰਜਾਬ ਦੇ ਲੋਕਾਂ ਦਾ ਹੁਕਮ ਚੱਲਦਾ ਹੈ। ਇਸ ਪਾਰਟੀ ਨੂੰ ਜਿੰਨਾ ਮਜ਼ਬੂਤ ਕਰਾਂਗੇ, ਓਨੇ ਤਕੜੇ ਹੋ ਕੇ ਪਾਰਟੀ ਆਪਣੇ ਸੂਬੇ ਦੇ ਹੱਕਾਂ ਦੀ ਰਾਖੀ ਕਰਨ ਜੋਗੇ ਹੋਊਗੀ। ਮੈਂ ਆਸ ਤੇ ਉਮੀਦ ਕਰਦੀ ਹਾਂ ਕਿ ਅੱਜ ਇਸ ਇਲਾਕੇ 'ਚ ਤਲਵੰਡੀ ਸਾਬੋ ਗੁਰੂ ਸਾਹਿਬ ਦੇ ਬਹੁਤ ਹੀ ਪਾਵਨ ਪਵਿੱਤਰ ਧਰਤੀ, ਇਸ ਧਰਤੀ ਵਿੱਚ ਅੱਜ ਇਹ ਦਫ਼ਤਰ ਖੋਲ੍ਹਿਆ ਗਿਆ ਤਾਂ ਕਿ ਸਾਡੇ ਵਰਕਰ ਜਿਹੜੇ ਪਿਛਲੇ ਸਮੇਂ ਤੋਂ ਨਕਾਰੇ ਗਏ ਸੀਗੇ, ਅਣਗੌਲੇ ਕੀਤੇ ਗਏ ਸੀਗੇ, ਸਾਡੇ ਤੋਂ ਦੂਰ ਰੱਖੇ ਗਏ ਸੀਗੇ, ਅੱਜ ਇਹਨਾਂ ਵਰਕਰਾਂ ਵਾਸਤੇ ਆਪਣਾ ਪਾਰਟੀ ਦਾ ਮੁੱਖ ਦਫ਼ਤਰ ਹੋਊਗਾ। ਇਹ ਦਫ਼ਤਰ ਸਿੱਧਾ ਪਰਿਵਾਰ ਆਪਣੇ ਆਪ ਇਹਦੀ ਦੇਖ ਰੇਖ ਕਰੂਗਾ। ਦਿਨ ਰਾਤ ਸਾਡੇ ਕਿਸੇ ਵਰਕਰ ਨੂੰ ਕਿਸੇ ਚੀਜ਼ ਦੀ ਲੋੜ ਹੋਏ, ਇੱਥੇ ਭਾਵੇਂ ਗੁਰਵਿੰਦਰ ਤਾਈ ਪਹੁੰਚ ਕਰ ਲੈਣ, ਇੱਥੇ ਬਲਰਾਜ ਤੇ ਆਕਾਸ਼ ਜੀ ਵੀ ਇਸ ਦਫ਼ਤਰ ਦੀ ਦੇਖ ਰੇਖ ਕਰਨਗੇ। ਇੱਕ ਮੇਰਾ ਦਫ਼ਤਰ ਬਠਿੰਡੇ ਸ਼ਹਿਰ ਵਿੱਚ, ਰਾਜਦੀਪ ਉੱਥੇ ਬੈਠਦੇ ਨੇ। ਤੀਜੇ ਸਾਡਾ ਦਫ਼ਤਰ ਬਾਦਲ ਪਿੰਡ ਵਿੱਚ, ਤੁਸੀਂ ਕਈ ਵਾਰੀ ਗਏ, ਉੱਥੇ ਵੀ ਦਫ਼ਤਰ ਹੈ। ਦਿਨ ਰਾਤ ਕਿਸੇ ਟਾਈਮ ਸਾਡੇ ਵਰਕਰ ਨੂੰ ਕਿਸੇ ਚੀਜ਼ ਦੀ ਲੋੜ ਹੋਏ, ਅੱਜ ਅਕਾਲੀ ਦਲ ਦੇ ਵੱਡੇ ਤੋਂ ਵੱਡੇ, ਛੋਟੇ ਤੋਂ ਛੋਟੇ ਵਰਕਰ ਨੂੰ ਇਹ ਮਹਿਸੂਸ ਹੋਏ ਕਿ ਇਹ ਤੁਹਾਡੀ ਪਾਰਟੀ ਤੁਹਾਡੇ ਨਾਲ ਖੜੀ ਹੈ, ਤੁਹਾਡੀ ਬਾਂਹ ਫੜਨ ਵਾਸਤੇ ਤੁਹਾਡੇ ਨਾਲ ਖੜੀ ਹੈ। ਹੁਣ ਸਾਡੇ ਵਿੱਚ ਜਿਹੜੀ ਦੂਰੀਆਂ ਬਣਾਈਆਂ ਸੀਗੀਆਂ, ਦੂਰੀਆਂ ਮਾਲਿਕ ਦੀ ਕਿਰਪਾ ਨਾਲ ਹਮੇਸ਼ਾ ਵਾਸਤੇ ਦੂਰ ਹੋ ਕੇ ਇਹੋ ਜਿਹੀ ਤਕੜੀ ਨੇੜਤਾ ਹੋਊਗੀ ਕਿ ਕੋਈ ਇੱਥੇ ਗੁੱਟਬਾਜ਼ੀ ਨਹੀਂ, ਕੋਈ ਪਾਰਟੀਬਾਜ਼ੀ ਨਹੀਂ, ਇਕੱਲੇ ਸ਼੍ਰੋਮਣੀ ਅਕਾਲੀ ਦਲ ਦੀ ਤਕੜੀ ਹੋਊਗੀ, ਤੁਹਾਡੇ ਪੰਥ ਹੋਊਗਾ, ਤੁਹਾਡੀ ਪਾਰਟੀ ਹੋਊਗੀ। ਤੇ ਤਕੜੇ ਹੋ ਕੇ ਇਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਦਿਨ ਰਾਤ ਇੱਕ ਕਰ ਦਿਓ। ਸਤਿ ਸ੍ਰੀ ਅਕਾਲ। ਕਿਸੇ ਤੋਂ ਡਰਨ ਦੀ ਲੋੜ ਨਹੀਂ। ਭਾਵੇਂ ਆ ਦੋਨੋਂ ਵਿਰੋਧੀ ਪਾਰਟੀਆਂ, ਸੱਤਾ ਪਾਰਟੀ ਤੇ ਮੁੱਖ ਵਿਰੋਧੀ ਪਾਰਟੀ ਦੋਨੋਂ ਇੱਕ ਹੋ ਜਾਣ, ਇਹਨਾਂ ਦੇ ਨਾਲ ਦੋ ਚਾਰ ਹੋਰ ਵੀ ਜੁੜ ਜਾਣ, ਲੇਕਿਨ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ। ਜਿਸ ਪਾਰਟੀ ਨੇ ਗੁਰੂ ਦਾ ਓਟ ਆਸਰਾ ਲਿੱਤਾ, ਉਸ ਪਾਰਟੀ ਨੂੰ ਕੋਈ ਰੋਕ ਨਹੀਂ ਸਕਦਾ। ਬਾਦਲ ਸਾਹਿਬ ਮੈਨੂੰ ਕਹਿੰਦੇ ਸੀ, ਬੇਟਾ, ਉਹ ਦਿਨ ਹੁੰਦੇ ਸੀ ਦਰੀ ਵਿਛਾਉਣ ਵਾਸਤੇ ਬੰਦੇ ਨਹੀਂ ਲੱਭਦੇ ਸੀ, ਆਪਣੀ ਦਰੀ ਲੈ ਕੇ ਜਾਂਦੇ ਸੀ, ਆਪ ਦੋ ਬੰਦਿਆਂ ਨੂੰ ਬੋਲ ਕੇ ਆ ਗਏ, ਉਹਦੇ ਬਾਅਦ ਪੰਜ ਪੰਜ ਵਾਰੀ ਸਰਕਾਰਾਂ ਬਣਾਈਆਂ। ਜੇ ਆ ਸਾਧ ਸੰਗਤ ਆਪਣਾ ਮਨ ਬਣਾ ਲੇ, ਸਾਡੇ ਵਰਕਰਾਂ ਦੇ ਕੋਲ ਇੰਨਾ ਜਜ਼ਬਾ, ਇੰਨੀ ਹਿੰਮਤ ਹੈ, ਇੰਨੇ ਤੁਸੀਂ ਤਕੜੇ ਹੋ, ਜੇ ਤੁਸੀਂ ਮਨ ਬਣਾ ਲਓ ਕਿ ਆਪਸੀ ਭੇਦਭਾਵ ਛੱਡ ਦੇਣਾ, ਕੋਈ ਇਹ ਗੁੱਟ ਨਹੀਂ, ਉਹ ਗੁੱਟ ਨਹੀਂ, ਅਸੀਂ ਅਕਾਲੀ ਦਲ ਦਾ ਗੁੱਟ ਆ। ਜੇ ਤੁਸੀਂ ਆਪਣਾ ਮਨ ਬਣਾ ਕੇ ਦਿਨ ਰਾਤ ਇੱਕ ਕਰ ਦੋ, ਜਿਹੜੇ ਪੁਰਾਣੇ ਰੁੱਸੇ ਹੋਏ ਨੇ, ਜੇ ਕਿਸੇ ਤੋਂ ਨਾਰਾਜ਼ ਹੋ ਕੇ ਪਾਸੇ ਹੋਏ ਹੋਏ ਨੇ, ਮੈਂ ਤਾਂ ਆਹ ਵੀ ਕਹਿੰਦੀ ਹਾਂ ਵਿਰੋਧੀਆਂ ਨੂੰ ਵੀ ਕਹਿ ਦੋ ਕਿ ਪੰਜਾਬ ਬਚਾਉਣਾ ਹੈ। ਜੇ ਪੰਜਾਬ ਦਾ ਪਾਣੀ ਚਲੇ ਗਿਆ, ਉਹਨਾਂ ਦੇ ਖੇਤਾਂ ਵਿੱਚ ਵੀ ਦਾਣੇ ਨਹੀਂ ਉਗਣੇ। ਪੰਜਾਬ ਕਰਜ਼ਾਈ ਹੁੰਦਾ, ਉਹਨਾਂ ਦੇ ਬੱਚਿਆਂ ਨੂੰ ਵੀ ਨੌਕਰੀਆਂ ਨਹੀਂ ਮਿਲਣੀਆਂ। ਅੱਜ ਕਾਰਡ ਉਹਨਾਂ ਦੇ ਕੱਟੇ ਗਏ, ਤਾਂ ਹੋਰ ਉਹਨਾਂ ਦੇ ਵੀ ਕੱਟੇ ਜਾ ਰਹੇ ਜੀ। ਇਹ ਸਾਰਾ ਕੁਝ ਪੰਜਾਬ ਨੂੰ ਬਚਾਉਣਾ ਹੈ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਜੇ ਖੇਤਰੀ ਪਾਰਟੀ ਹੈ ਤਾਂ ਖੇਤਰ ਦੇ ਹੱਕਾਂ ਦੀ ਹਿਫਾਜ਼ਤ ਕਰਨ ਵਾਸਤੇ ਕੋਈ ਹੈਗਾ। ਅੱਜ ਉਸ ਪਾਰਟੀ ਨੂੰ ਮਜ਼ਬੂਤ ਕਰੀਏ, ਇਕੱਠੇ ਹੋ ਕੇ ਰਲ ਮਿਲ ਕੇ ਕਰੀਏ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ ਕਿ ਪਰਿਵਾਰ ਤੇ ਪਾਰਟੀ ਹਮੇਸ਼ਾ ਇਸ ਇਲਾਕੇ ਦੇ ਲੋਕਾਂ ਨਾਲ ਖੜਿਆ ਹੋਇਆ ਹੈ ਤੇ ਦਿਨ ਰਾਤ ਇੱਕ ਕਰ ਦਾਂਗੇ ਤੁਹਾਡੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ, ਤੁਹਾਡੀ ਮੰਗਾਂ ਨੂੰ ਪੂਰਾ ਕਰਨ ਵਾਸਤੇ। ਜਿਵੇਂ ਪਹਿਲੇ ਸੰਗਤ ਦਰਸ਼ਨ ਹੁੰਦੇ ਸੀ, ਕੋਈ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਗੁਰੂ ਤੋਂ ਡਰ ਕੇ ਮੈਂ ਕਹਿੰਦੀ ਹਾਂ, ਮਾਲਿਕ ਤੇ ਆਸ ਤੇ ਉਮੀਦ ਰੱਖ ਕੇ ਕਿ ਸੱਚ ਦੀ ਹਮੇਸ਼ਾ ਜਿੱਤ ਹੋਈ ਹੈ। ਭੰਡੀ ਪ੍ਰਚਾਰ ਕਰਕੇ ਇਸ ਪਾਰਟੀ ਨੂੰ ਕਮਜ਼ੋਰ ਕੀਤਾ ਗਿਆ, ਲੇਕਿਨ ਜਿੱਤ ਹਮੇਸ਼ਾ ਸੱਚ ਦੀ ਹੋਊਗੀ। ਇਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ। ਮਾਲਿਕ ਦੀ ਕਿਰਪਾ ਨਾਲ ਤੁਹਾਡੀ ਆਪਣੀ ਪਾਰਟੀ ਦਾ ਇੱਕ ਵਾਰ ਫੇਰ ਤੁਸੀਂ ਸੇਵਾ ਦੋਗੇ, ਇੱਕ ਵਾਰ ਫੇਰ ਸਰਕਾਰ ਬਣੋਗੀ ਤੇ ਪਹਿਲ ਦੇ ਨੰਬਰ 'ਚ ਇਸ ਗੁਰੂ ਦੀ ਨਗਰੀ ਦੇ ਕੰਮ ਜਿਵੇਂ ਬਾਦਲ ਸਾਹਿਬ ਕਰਦੇ ਸੀ, ਤੇ ਇੱਕ ਵਾਰ ਫੇਰ ਪਹਿਲ ਦੇ ਨੰਬਰ 'ਚ ਇਸ ਗੁਰੂ ਨਗਰੀ ਦੇ ਤੇ ਵਰਕਰਾਂ ਦੇ ਕੰਮਕਾਜ ਹੋਣਗੇ ਤੇ ਇਸ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਅਸੀਂ ਇੱਕ ਕਰਾਂਗੇ ਰਲ ਮਿਲ ਕੇ।